ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਸਾਰੀਆਂ ਕਲੈਕਸ਼ਨਾਂ ਬਹੁਤ ਸੋਹਣੀਆਂ ਤੇ ਪਿਆਰੀਆਂ ਨੇ, ਸੋ ਵੀਡੀਓ ਨੂੰ ਲਾਸਟ ਤੱਕ ਵੇਖਿਓ। ਸਾਰਿਆਂ ਦੀ ਕੋਸ਼ਿਸ਼ ਕਰਾਂਗੀ ਡਿਟੇਲ ਦੱਸ ਦਿਆਂ। ਇਹ ਵਾਲੇ ਜਿਹੜੇ ਸੂਟ ਨੇ 1000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ। ਖੀਨ ਖਾਬ ਮਲਟੀ ਕਲਰ ਦੀ ਤੁਹਾਨੂੰ ਬਰੋਕੇਟ ਦਾ ਬਾਹੂਬਲੀ ਡਿਜ਼ਾਈਨ ਵਾਲਾ ਤੁਹਾਨੂੰ ਸੂਟ ਤੋਂ ਸ਼ਰਟ ਦਾ ਫੈਬਰਿਕ ਮਿਲੇਗਾ, ਬਾਟਮ ਪਲੇਨ ਆਏਗਾ ਕਰੇਪ ਵਿੱਚ ਜਾਂ ਪਿਓਰ ਸਿਲਕ ਦੇ ਵਿੱਚ। 1000 ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਇਹ ਜਿਹੜੇ ਸੂਟ ਨੇ ਇਹ ਤੁਹਾਨੂੰ 1060 ਰੁਪਏ ਦੇ ਵਿੱਚ ਮਿਲ ਜਾਣਗੇ। ਪਿਓਰ ਸੈਟਨ ਸਿਲਕ ਦੇ ਵਿੱਚ ਆਉਣਗੇ, ਬਰੋਕੇਟ ਸੌਫਟ ਕੁਆਲਿਟੀ ਹੈ, ਬਹੁਤ ਹੀ ਪਿਆਰੀ ਟੌਪ ਐਂਡ ਬਾਟਮ the collection ਹੈ। 1060 ਰੁਪਏ ਰੇਟ ਹੈ, ਸ਼ਿਪਿੰਗ ਚਾਰਜਿਸ ਫ੍ਰੀ ਹੈ। ਬਨਾਰਸੀ ਸੂਟਾਂ ਵਿੱਚ ਬਹੁਤ ਸੋਹਣੇ ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਰੰਗ ਆਏ ਨੇ। ਸੂਟ ਜਿੰਨੇ ਵੀ ਨੇ ਸਾਰੇ ਅਵੇਲੇਬਲ ਨੇ। ਤੁਸੀਂ ਇਹਨਾਂ ਸੂਟਾਂ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਆਲ ਓਵਰ ਪ੍ਰਿੰਟਡ ਸੂਟ ਆਏ ਨੇ, ਰੰਗ 4-5 ਹੀ ਆਏ ਨੇ ਇਹਨਾਂ ਦੇ ਵਿੱਚ। ਰੇਟ ਇਹਨਾਂ ਦਾ 850 ਰੁਪਏ ਆ। ਜਾਰਜਟ ਦੇ ਵਿੱਚ ਆਰੀ ਵਰਕ ਨਾਲ ਇਹ ਸੂਟ ਆਏ ਨੇ। ਟੌਪ ਬਹੁਤ ਜ਼ਿਆਦਾ ਹੈਵੀ ਹੈ ਇਸ ਕਲੈਕਸ਼ਨ ਦਾ। ਬਾਟਮ ਜਿਹੜਾ ਆਏਗਾ ਤੁਹਾਨੂੰ ਪਲੇਨ ਆਏਗਾ। ਰਾਧਾ ਰਾਣੀ ਪੋਜੀਸ਼ਨ ਪ੍ਰਿੰਟ ਵਾਲਾ ਜਿਹੜਾ ਸੂਟ ਹੈ। ਇਹ ਜਿਹੜੇ ਸੂਟ ਨੇ ਇਹਨਾਂ ਦੇ ਵਿੱਚ ਤੁਹਾਨੂੰ ਰੰਗ ਜਿਹੜੇ ਇੱਥੇ ਮੈਂ ਐਡ ਕਰ ਦਿੱਤੇ ਨੇ। 950 ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਰੰਗ ਜਿਹੜੇ ਜਿਹੜੇ ਹੈਗੇ ਨੇ ਇੱਥੇ ਐਡ ਮੈਂ ਕੀਤੇ ਨੇ। ਇਹ ਆਲ ਓਵਰ ਤੁਹਾਨੂੰ ਪਲੇਨ ਸੂਟ ਮਿਲੇਗਾ ਮਸਲੀਨ ਫੈਬਰਿਕ ਦੇ ਵਿੱਚ, partywear ਸੂਟ ਹੈ। ਬਨਾਰਸੀ ਔਰਗੈਂਜ਼ਾ ਦਾ ਬਰੋਕੇਟ ਦਾ ਦੁਪੱਟਾ ਮਿਲੇਗਾ। ਰੇਟ 1000 ਰੁਪਏ। ਤੁਸੀਂ ਆਪਣੇ ਅਕੋਰਡਿੰਗਲੀ ਲੈਸਾਂ ਲਗਾ ਕੇ ਇਹਨਾਂ ਨੂੰ ਆਪਣੀ ਲੁੱਕ ਦੇ ਸਕਦੇ ਹੋ ਸੂਟ ਦੀ। 1330 ਰੁਪਿਆਂ ਦੇ ਵਿੱਚ ਬਹੁਤ ਹੀ ਪਿਆਰਾ ਸੂਟ ਹੈ। ਰੰਗ ਇਹਦੇ ਵਿੱਚ ਪਹਿਲਾਂ ਥੋੜ੍ਹੇ ਐਡ ਹੋ ਗਏ ਸੀ, ਇਹ ਤੁਹਾਨੂੰ ਇੱਥੇ ਫਿਰ ਤੋਂ ਰੰਗ ਮੈਂ ਐਡ ਕਰ ਦਿੱਤੇ ਨੇ। ਬਹੁਤ ਹੀ ਪਿਆਰਾ ਸੂਟ ਹੈ, ਕਢਾਈ ਹੋਈ ਹੈ ਕੁਛ ਨਾਲ, ਬਾਟਮ ਮੋਸਟਲੀ ਨਾਲ ਪਲੇਨ ਹੈ, ਕਿਸੇ ਇੱਕ ਦੋ ਨਾਲ ਨੂੰ ਛੱਡ ਕੇ ਜਿਹੜਾ ਹੈ ਕਿ ਬਾਟਮ ਥੋੜ੍ਹਾ ਜਿਹਾ ਡਿਜ਼ਾਈਨਰ ਵਰਕ ਵਾਲਾ ਆਏਗਾ। ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ। ਸੂਟਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ, ਜਿਹੜੇ ਜਿਹੜੇ ਡਿਜ਼ਾਈਨ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ ਤੇ ਇਹਨਾਂ ਵਿੱਚ ਹੋਰ ਕੋਈ ਰੰਗ ਤੇ ਡਿਜ਼ਾਈਨ ਨਹੀਂ ਹੈਗਾ। ਇਹੀ ਰੰਗ ਤੇ ਡਿਜ਼ਾਈਨ ਨੇ ਜਿਹੜੇ ਕਿ ਮੈਂ ਇੱਥੇ ਤੁਹਾਨੂੰ ਇਸ ਵੇਲੇ ਸ਼ੋਅ ਕਰ ਦਿੱਤੇ ਨੇ। ਸਟੇਟਸ ਵੇਖਣਾ ਹੈ ਤਾਂ ਨੰਬਰ 'ਤੇ ਚਾਹੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਜਿਹੜਾ ਸੇਵ ਕਰ ਲਵਾਂਗੀ, ਸਟੇਟਸ ਤੁਹਾਨੂੰ ਸ਼ੋਅ ਹੋ ਜਾਏਗਾ। ਜਿੰਨੀਆਂ ਵੀ ਕਲੈਕਸ਼ਨਾਂ ਵੀਡੀਓ ਵਿੱਚ ਐਡ ਕੀਤੀਆਂ ਨੇ ਸਾਰੀਆਂ ਅਵੇਲੇਬਲ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.